ਪੰਜਾਬ ਸਰਕਾਰ ਵੱਲੋਂ ਲੋਕਾਂ ਦਾ ਵੱਖ-ਵੱਖ ਸੁਵਿਧਾਵਾਂ ਦੇ ਕੇ ਖਿਆਲ ਰੱਖਿਆ ਜਾ ਰਿਹਾ। ਦੱਸ ਦਈਏ ਕਿ ਸਰਕਾਰ ਜਿਹੜੀ ਹੈ, ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਰੋਸ ਸੀਗਾ ਕਿ ਦੋ ਸਾਲ ਤੋਂ ਸਰਕਾਰ ਬਣੀ ਹੈ ਔਰ ਅੱਜ ਤੱਕ ਜਿਹੜੇ ਲੋਕਾਂ ਦੇ ਕੰਮ ਹੈ ਉਹ ਪੈਂਡਿੰਗ ਪਏ ਨੇ। ਬਹੁਤ ਸਾਰੇ ਰੁਝੇਵਿਆਂ ਦੇ ਵਿੱਚੋਂ ਛੱਡ ਕੇ ਲੋਕ ਦਫ਼ਤਰਾਂ ਵਿੱਚ ਭਟਕਦੇ ਸਨ, ਜਿਨ੍ਹਾਂ ਦੇ ਕਈ ਤਰ੍ਹਾਂ ਦੇ ਕਾਰਜ ਜਿਹੜੇ ਉਹ ਨਹੀਂ ਹੁੰਦੇ ਸਨ। ਔਰ ਅੱਜ ਸਰਕਾਰ ਨੇ ਜਿਹੜੇ ਆ ਇਹ ਫੈਸਲੇ ਜੋ ਲਏ, ਉਹ ਫੈਸਲਿਆਂ ਉੱਤੇ ਅਮਲ ਕੀਤਾ। ਅਮਲ ਦੀ ਗੱਲ ਕਰੀਏ, ਦੱਸ ਦਈਏ ਕਿ ਵੱਖ-ਵੱਖ ਡਿਪਾਰਟਮੈਂਟਾਂ ਤੋਂ ਜਿਹੜੇ ਜਿਹੜੇ ਲੋਕ ਪਰੇਸ਼ਾਨੀਆਂ ਕੱਟ ਰਹੇ ਸਨ ਕਿ ਇਹ ਡਿਪਾਰਟਮੈਂਟ ਦੇ ਸਰਟੀਫਿਕੇਟ ਜਿਹੜੇ ਆ ਸਾਡੇ ਨਹੀਂ ਬਣਦੇ ਔਰ ਮੈਡੀਕਲ ਸੁਵਿਧਾਵਾਂ ਦੇ ਵਿੱਚ ਵੀ ਜੋ ਜੋ ਸਰਟੀਫਿਕੇਟ ਕੰਮ ਆਉਂਦੇ ਨੇ ਉਹ ਨਹੀਂ ਬਣਦੇ, ਅਲੱਗ-ਅਲੱਗ ਤਰ੍ਹਾਂ ਦੀਆਂ ਲੋਕਾਂ ਨੂੰ ਜੋ ਮੁਸ਼ਕਲਾਂ ਆਉਂਦੀਆਂ ਸਨ, ਉਹਦੇ ਵਾਸਤੇ ਸਰਕਾਰ ਨੇ ਇੱਕ ਨਵੀਂ ਜਿਹੜੀ ਆ ਪ੍ਰਕਿਰਿਆ ਤਿਆਰ ਕੀਤੀ ਆ। ਇਸ ਪ੍ਰਕਿਰਿਆ ਦੇ ਵਿੱਚ ਸਰਕਾਰ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਬਲਾਕਾਂ ਦੇ ਵਿੱਚ ਔਰ ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਨਵੀਂ ਸਕੀਮ ਚਲਾਈ ਆ ਕਿ ਲੋਕਾਂ ਨੂੰ ਜੋ ਵੀ ਸੁਵਿਧਾਵਾਂ ਚਾਹੀਦੀਆਂ ਨੇ ਉਹ ਇਸ ਕੈਂਪ ਦੇ ਵਿੱਚੋਂ ਆ ਕੇ ਲੈ ਸਕਦੇ ਨੇ। ਔਰ ਪਹਿਲਾ ਕੈਂਪ ਦੱਸ ਦਈਏ ਕਿ ਆਪਾਂ ਦੀਨਾ ਨਗਰ ਦੇ ਵਿੱਚ ਖੜੇ ਆ ਔਰ ਦੀਨਾ ਨਗਰ ਦੇ ਵਿੱਚ ਵਾਰਡ ਨੰਬਰ ਇੱਕ ਦੇ ਔਰ ਵਾਰਡ ਨੰਬਰ ਦੋ ਦੇ ਇਸ ਜੋ ਕੈਂਪ ਦੇ ਵਿੱਚ ਲੋਕ ਆਉਣਗੇ, ਉਹ ਦੱਸ ਦਈਏ ਕਿ ਹਰ ਤਰ੍ਹਾਂ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇਗੀ। ਔਰ ਇੱਥੇ ਨਾਇਬ ਸਾਹਿਬ ਵੀ ਪਹੁੰਚੇ ਨੇ, ਹਲਕਾ ਇੰਚਾਰਜ ਸ਼ਮਸ਼ੇਰ ਜੀ ਵੀ ਪਹੁੰਚੇ ਨੇ ਔਰ ਵੱਖ-ਵੱਖ ਜੋ ਮੈਡੀਕਲ ਤੋਂ ਟੀਮਾਂ ਨੇ ਉਹ ਵੀ ਪਹੁੰਚੀਆਂ ਨੇ ਔਰ ਜੋ ਸਿੱਖਿਆ ਵਿਭਾਗ ਨਾਲ ਸੰਬੰਧਿਤ ਨੇ ਉਹ ਵੀ ਇੱਥੇ ਪਹੁੰਚੇ ਨੇ ਔਰ ਵੱਖ-ਵੱਖ ਤਰ੍ਹਾਂ ਦੀ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਉਰੇ ਮਿਲੇਗੀ। ਔਰ ਦੱਸ ਦਈਏ ਕਿ ਦੀਨਾ ਨਗਰ ਦੇ ਵਿੱਚ ਇਹ ਪਹਿਲ ਕੀਤੀ ਗਈ ਆ। ਔਰ ਅੱਗੇ ਗੱਲ ਕਰਦੇ ਹਾਂ ਕਿ ਨਾਇਬ ਸਾਹਿਬ ਦਾ ਕੀ ਕਹਿਣਾ ਹੈ ਕਿ ਦੀਨਾ ਨਗਰ ਦੇ ਵਿੱਚ ਜੋ ਸਹੂਲਤ ਸਰਕਾਰ ਨੇ ਚਲਾਈ ਆ, ਇਹ ਸਹੂਲਤ ਜਿਹੜੀ ਆ ਉਹ ਲੋਕਾਂ ਵਾਸਤੇ ਕਿਵੇਂ ਲਾਹੇਵੰਦ ਰਹੇਗੀ। ਔਰ ਦੱਸ ਦਈਏ ਕਿ ਕਿਤੇ ਨਾ ਕਿਤੇ ਸਰਕਾਰ ਨੇ ਇੱਕ ਸਭ ਤੋਂ ਵੱਡਾ ਕਦਮ ਜਿਹੜਾ ਉਹ ਚੱਕਿਆ, ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਕਦਮ ਚੁੱਕਿਆ ਕਿ ਜਿਹੜੀਆਂ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਰੁਕੀਆਂ ਹੋਈਆਂ ਸਨ, ਉਸ ਦੇ ਬਾਰੇ ਵੀ ਕਿਤੇ ਨਾ ਕਿਤੇ ਖਬਰਾਂ ਦੇ ਵਿੱਚ ਟਵੀਟ ਵੇਖਣ ਨੂੰ ਮਿਲ ਰਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਟਵੀਟ ਕਰ ਦਿੱਤਾ। ਔਰ ਨੋਟੀਫਿਕੇਸ਼ਨ ਕਦੋਂ ਹੁੰਦੀ ਆ, ਐਨਓਸੀਆਂ ਤੋਂ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਸੀ ਉਹ ਕਦੋਂ ਫ੍ਰੀ ਹੁੰਦੇ ਆ ਔਰ ਕਦੋਂ ਲੋਕਾਂ ਦੇ ਜੋ ਦੂਰ ਦਰੇਡੇ ਤੋਂ ਆ ਕੇ ਆਪਣੀਆਂ ਰਜਿਸਟਰੀਆਂ ਦੀ ਭਾਲ ਵਿੱਚ ਲੋਕ ਖੱਜਲ ਹੁੰਦੇ ਸਨ, ਉਹ ਰਜਿਸਟਰੀਆਂ ਵੀ ਨਿਪੜੇ ਚੜਨਗੀਆਂ। ਸਾਰੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਔਰ ਵੱਖ-ਵੱਖ ਜਿਹੜੇ ਆ ਉਹ ਵਿਚਾਰ ਨੇ ਜਾਂ ਜੋ ਬਿਆਨ ਨੇ ਜਾਂ ਨੋਟੀਫਿਕੇਸ਼ਨ ਬਾਰੇ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਫਿਲਹਾਲ ਤਾਂ ਕੈਂਪ ਲਗਾਇਆ ਗਿਆ, ਕੀ ਕੀ ਸੁਵਿਧਾਵਾਂ ਫਿਲਹਾਲ ਆਮ ਜਨਤਾ ਨੂੰ ਮਿਲ ਸਕਦੀਆਂ?
ਅ, ਜਿਹੜਾ ਅੱਜ ਇੱਥੇ ਅ, ਕੈਂਪ ਲਗਾਇਆ ਗਿਆ ਹੈ, ਇਹ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜੇ ਜਿਨ੍ਹਾਂ ਦੀ ਦਿਲ ਦੀ ਇੱਕ ਖਾਹਿਸ਼ ਹੈ ਕਿ ਅਸੀਂ ਹਰ ਪੰਜਾਬੀ ਦਾ ਜਿਹੜਾ ਮਾਣ ਅ, ਸਤਿਕਾਰ ਹੈ ਉਹ ਹੋਣਾ ਚਾਹੀਦਾ ਹੈ। ਔਰ ਉਹਨਾਂ ਦੇ ਜਿਹੜੇ ਕੰਮ ਨੇ, ਜਦੋਂ ਉਹ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਸਮਾਂ ਵੀ ਲੱਗਦਾ ਹੈ, ਉਹਨਾਂ ਦਾ ਟਾਈਮ ਵੀ ਵੇਸਟ ਹੁੰਦਾ ਹੈ।
ਸੋ ਸਰਕਾਰ ਚਾਹੁੰਦੀ ਹੈ ਕਿ ਹਰ ਨਾਗਰਿਕ ਨੂੰ ਉਹਨਾਂ ਦੇ ਘਰ ਘਰ ਜਾ ਕੇ ਸੁਵਿਧਾਵਾਂ ਦਿੱਤੀਆਂ ਜਾਣ, ਜਿਵੇਂ ਕਿ ਦਸ ਸੌ ਛਿਹੱਤਰ ਜਿਹੜਾ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਸੀ, ਉਸ ਦੇ ਦੌਰਾਨ ਇਕਤਾਲੀ ਜਿਹੜੀਆਂ ਤਰ੍ਹਾਂ ਦੀਆਂ ਸਹੂਲਤਾਂ ਉਹ ਘਰ ਦੇ ਵਿੱਚ ਮੁਹੱਈਆ ਕੀਤੀਆਂ ਜਾਣੀਆਂ। ਤਾਂ ਉਸ ਦੇ ਤਹਿਤ ਅੱਜ ਤੋਂ ਸਾਰੇ ਪੰਜਾਬ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਾਰਡਾਂ ਦੇ ਵਿੱਚ ਇੱਕ ਸਪੈਸ਼ਲ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਅਫਸਰ ਸਾਹਿਬਾਨ ਉਹ ਸਾਰੇ ਇੱਥੇ ਮੌਜੂਦ ਨੇ ਔਰ ਹਰ ਡਿਪਾਰਟਮੈਂਟ ਦੇ ਅਫਸਰ ਵੀ ਨਾਲ ਮੌਜੂਦ ਨੇ। ਔਰ ਜਿਹੜੇ ਵੀ ਸਾਡੇ ਨਾਗਰਿਕਾਂ ਦੀਆਂ ਕੋਈ ਸਮੱਸਿਆਵਾਂ ਨੇ, ਕੋਈ ਉਹਨਾਂ ਦਾ ਸਰਟੀਫਿਕੇਟ ਬਣਾਉਣਾ, ਕੋਈ ਸਗਨ ਸਕੀਮ ਦਾ ਕੰਮ ਹੈ, ਕੋਈ ਉਹਨਾਂ ਦਾ ਕੋਈ ਹੈਂਡੀਕੈਪ ਸਰਟੀਫਿਕੇਟ ਹੈ, ਜਿਸ ਤਰ੍ਹਾਂ ਦਾ ਵੀ ਕੋਈ ਕੰਮ ਹੈ, ਉਹ ਸਾਰੇ ਕੰਮ ਜਿਹੜੇ ਨੇ ਅੱਜ ਪਬਲਿਕ ਲੈ ਕੇ ਆ ਰਹੀ ਹੈ। ਔਰ ਇਹ ਜਿਹੜੇ ਕੈਂਪ ਨੇ ਬਿਲਕੁਲ ਪਬਲਿਕ ਦੇ ਵਾਰਡ ਦੇ ਵਿੱਚ ਲਗਾਏ ਜਾ ਰਹੇ ਨੇ ਤਾਂ ਜੋ ਲੋਕਾਂ ਨੂੰ ਦੂਰ ਨਾ ਜਾਣਾ ਪਵੇ ਔਰ ਉਹਨਾਂ ਦੇ ਬਿਲਕੁਲ ਘਰ ਦੇ ਵਿੱਚ ਬੈਠ ਕੇ ਉਹਨਾਂ ਨੂੰ ਸਹੂਲਤ ਮਿਲੇ। ਸਾਡੇ ਮੌਕੇ ਤੇ ਐਸਡੀਐਮ ਸਾਹਿਬ ਵੀ ਬੈਠੇ ਨੇ, ਸਾਡੇ ਈਓ ਮੈਡਮ ਵੀ ਬੈਠੇ ਨੇ, ਨਾਲ ਸਾਡੇ ਨਾਇਬ ਤਹਿਸੀਲਦਾਰ ਵੀ ਬੈਠੇ ਨੇ। ਸੋ ਜਿਹੜੇ ਜਿਹੜੇ ਕੰਮ ਵੀ ਹੈ ਉਹ ਸਾਰੇ ਮੌਕੇ ਤੇ ਇੱਥੇ ਕਰਕੇ ਦਿੱਤੇ ਜਾਣਗੇ। ਔਰ ਜੇਕਰ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਰਹਿ ਜਾਂਦਾ ਤਾਂ ਮੈਨੂੰ ਵਿਦਇਨ ਦਾ ਟਾਈਮ, ਮਤਲਬ ਫਿਕਸ ਟਾਈਮ ਦੇ ਵਿੱਚ ਉਸ ਉਹ ਵੀ ਕੰਮ ਜਿਹੜਾ ਉਹ ਕੰਪਲੀਟ ਕਰਕੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਨਾ ਉਹ ਭੇਜਿਆ ਜਾਏਗਾ। ਸੋ ਇਹ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਲੋਕਾਂ ਨੂੰ ਲੋਕਾਂ ਦੇ ਘਰ ਘਰ ਜਾ ਕੇ ਇਹ ਸਹੂਲਤਾਂ ਦੇਣੀਆਂ ਨੇ। ਅਸੀਂ ਸਰਕਾਰ ਨੇ, ਲੋਕਾਂ ਨੇ ਬਹੁਤ ਵੱਡਾ ਲੋਕ ਮਤਲਬ ਫਤਵਾ ਦਿੱਤਾ ਕਿ ਸਰਕਾਰ ਤੇ ਭਰੋਸਾ ਕੀਤਾ ਔਰ ਸਰਕਾਰ ਇੰਨੇ ਵੱਡਾ ਮੈਂਡੇਟ ਦੇ ਕੇ ਸਰਕਾਰ ਬਣਾਈ ਹੈ। ਔਰ ਸਰਕਾਰ ਵੀ ਇਹ ਸੋਚਦੀ ਹੈ, ਸਰਕਾਰ ਦੇ ਵੀ ਇਹ ਮਨਸ਼ਾ ਕਿ ਅਸੀਂ ਹਰ ਵੋਟਰ ਦੀ ਦਾ ਜਿਹੜਾ ਉਹ ਜਿਹੜੀ ਨਾਲ ਚੱਲ ਕੇ ਉਹਨਾਂ ਦਾ ਹਰ ਕਦਮ ਸਿਰ ਮੱਥੇ ਤੇ ਹੈ। ਸੋ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਹੈ ਉਹ ਲੋਕਾਂ ਨੂੰ ਅਸੀਂ ਘਰ ਬੈਠ ਕੇ ਉਹਨਾਂ ਨੂੰ ਇੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ। ਸੋ ਇਹ ਸਰਕਾਰ ਦਾ ਇੱਕ ਉਪਰਾਲਾ।
ਭਾਜੀ, ਕੈਂਪ 'ਚ ਆਏ ਸੀ, ਕਿਸ ਤਰ੍ਹਾਂ ਦਾ ਸਰਕਾਰ ਦਾ ਉਪਰਾਲਾ ਲੱਗਾ ਔਰ ਕੀ ਕੰਮ ਕਰਵਾਉਣਾ?
ਉਸ ਵਿਸ਼ੇ ਵਿੱਚ ਅਸੀਂ ਮਾਨਯੋਗ ਤਹਿਸੀਲਦਾਰ ਸਾਹਿਬ ਕੋਲ ਆਏ ਸੀਗੇ ਤੇ ਉਹਨਾਂ ਨੇ ਕੱਲ ਦਾ ਸਾਨੂੰ ਟਾਈਮ ਦਿੱਤਾ ਹੈ ਕਿ ਕੱਲ ਆ ਕੇ ਦਫ਼ਤਰ ਮਿਲੋ। ਬਟ ਇਹ ਬੜਾ ਪੋਜ਼ਿਟਿਵ ਇਨੀਸ਼ੀਏਟਿਵ ਹੈ ਜਿਹੜਾ ਮਾਨ ਸਰਕਾਰ ਨੇ ਸਟਾਰਟ ਕੀਤਾ ਜੀ।
ਡੇਢ ਕਰੋੜ ਦਾ ਲੱਕ ਤੜਾ ਲਿਆ। ਮੈਂ ਬਾਅਦ ਦੱਸ ਇਹਨੂੰ ਕਿੱਦਾਂ ਭਾਰ ਘਟਦਾ, ਇਹਨੂੰ ਦੱਸ ਕਿੱਦਾਂ ਭਾਰ ਘਟਦਾ।
ਸਾਹਿਬ ਨੇ ਪੁੱਛਣੀ ਮੈਡਮ ਨੇ।
Sir, within five seven seven.